ਮਾਨਯੋਗ ਸੀਐਮ ਸਾਹਿਬ ਦੀ ਯੋਗ ਅਗਵਾਈ ਹੇਠ ਅੱਜ ਅਸੀਂ ਪਠਾਨਕੋਟ ਦੇ ਵਿੱਚ ਅਲੱਗ-ਅਲੱਗ ਸਕੂਲਾਂ ਦੇ ਵਿੱਚ ਜੋ ਕੰਮ ਹੋ ਰਹੇ ਨੇ, ਸਰਕਾਰ ਵੱਲੋਂ ਜਿੰਨੀਆਂ ਗ੍ਰਾਂਟਾਂ ਆਈਆਂ ਨੇ, ਉਹਨਾਂ ਸਾਰਿਆਂ ਦੇ ਕੰਮ ਜਿਹੜੇ ਆ ਉਹ ਸਕੂਲਾਂ ਵਿੱਚ ਚੱਲ ਰਹੇ ਆ ਔਰ ਕਈਆਂ 'ਚ ਕੰਪਲੀਟ ਹੋ ਗਏ ਨੇ। ਅੱਜ ਮੈਂ ਤਿੰਨ ਸਕੂਲਾਂ ਦਾ ਉਦਘਾਟਨ ਕੀਤਾ, ਦੌਰਾ ਕੀਤਾ ਔਰ ਮਾਨਯੋਗ ਸਾਡੇ ਸੀਐਮ ਸਾਹਿਬ ਜਿਹੜੇ ਅੱਜ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਬੜੇ ਇੱਕ ਉਹਨਾਂ ਦੀ ਸੋਚ ਜਿਹੜੀ ਹੈ ਬਹੁਤ ਵੱਡੀ ਹੈ ਕਿ ਮੈਂ ਆਪਣੇ ਪੂਰੇ ਪੰਜਾਬ ਨੂੰ ਜਿਹੜਾ ਹੈ ਉਹ ਸਿੱਖਿਆ ਦੇ ਵਿੱਚ ਅਗਰਣੀ ਲੈ ਕੇ ਜਾਣਾ, ਆਪਣੇ ਪੰਜਾਬ ਨੂੰ ਸਾਰੇ ਸੂਬਿਆਂ ਤੋਂ ਅੱਗੇ ਜਿਹੜਾ ਉਹ ਲੈ ਕੇ ਜਾਣਾ ਸਿੱਖਿਆ ਕ੍ਰਾਂਤੀ ਦੇ ਵਿੱਚ। ਅੱਜ ਪੂਰੇ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਜਿਹੜੀ ਉਹ ਚੱਲ ਰਹੀ ਹੈ। ਸਕੂਲਾਂ ਦੇ ਵਿੱਚ ਗ੍ਰਾਂਟਾਂ ਦੀ ਜਿਹੜੀ ਹੈ ਕੋਈ ਕਮੀ ਜਿਹੜੀ ਹੈ ਉਹ ਨਹੀਂ ਹੈ। ਮਾਨਯੋਗ ਸਾਡੇ ਸਿੱਖਿਆ ਮੰਤਰੀ ਬਹੁਤ ਜ਼ਿਆਦਾ ਚਿੰਤਿਤ ਹੁੰਦੇ ਨੇ ਆਪਣੇ ਸਕੂਲਾਂ ਦੇ ਬਾਰੇ 'ਚ, ਆਪਣੇ ਬੱਚਿਆਂ ਦੀ ਪੜ੍ਹਾਈ ਦੇ ਬਾਰੇ 'ਚ, ਆਪਣੇ ਟੀਚਰਸ ਦੇ ਬਾਰੇ 'ਚ। ਸੋ ਅੱਜ ਅਸੀਂ ਪੂਰੇ ਪੰਜਾਬ ਦੇ ਵਿੱਚ ਜਿਹੜਾ ਹੈ ਉਹ ਇਸ ਤਰੀਕੇ ਦਾ ਜਿਹੜਾ ਆਪਣਾ ਸਿੱਖਿਆ ਕ੍ਰਾਂਤੀ ਜਿਹੜੀ ਹੈ ਉਹ ਲਿਆਈ ਜਾ ਰਹੀ ਹੈ। ਔਰ ਅੱਜ ਉਹਦੇ ਤਹਿਤ ਹੀ ਅੱਜ 22 ਲੱਖ ਰੁਪਇਆ ਜਿਹੜਾ ਹੈ KFC school ਦੇ ਵਿੱਚ ਜਿਹੜਾ ਖਰਚ ਕੀਤਾ ਗਿਆ ਹੈ। ਔਰ ਸਕੂਲ ਟੀਚਰਸ ਵੱਲੋਂ, ਸਟਾਫ ਵੱਲੋਂ ਔਰ ਇਹਨਾਂ ਦੇ ਪ੍ਰਿੰਸੀਪਲ ਸਾਹਿਬ ਔਰ ਸਾਡੇ DO Sahib, deputy DO ਸਾਹਿਬ, ਸਾਰੇ ਲੋਕ ਜਿਹੜੇ ਨੇ ਬੜੇ ਮਿਲ ਕੇ ਸਕੂਲ ਵਾਸਤੇ ਕੰਮ ਕਰ ਰਹੇ ਨੇ। ਔਰ ਜਿਹੜਾ ਕੰਮ 1 ਲੱਖ ਰੁਪਏ 'ਚ ਹੁੰਦਾ, ਉਹ ਇਹ ਉਸ ਕੰਮ ਨੂੰ ਉਹ ਵਧਾਉਂਦੇ ਆ ਔਰ ਮਤਲਬ 1.5 ਲੱਖ ਦਾ ਕੰਮ ਜਿਹੜਾ ਲੱਖ ਦੇ ਵਿੱਚ ਕਰਵਾਉਂਦੇ ਆ, ਕਿਉਂਕਿ ਇਹ ਸਾਡੇ ਟੀਚਰਸ ਦੀ ਇੱਕ ਯੋਗ ਔਰ ਉਹਨਾਂ ਦਾ ਇੱਕ ਇਮਾਨਦਾਰੀ ਦਾ ਸਬੂਤ ਵੀ ਹੈ। ਸੋ ਮੈਂ ਸਾਰੇ ਟੀਚਰ ਸਾਹਿਬਾਨ ਨੂੰ ਔਰ ਸਾਰੇ ਹੀ ਆਪਣੇ ਐਜੂਕੇਸ਼ਨ ਦੇ ਜਿੰਨੇ ਵੀ ਲੋਕ ਸਾਡੇ ਨਾਲ ਜੁੜੇ ਹੋਏ ਆ, ਸਭ ਨੂੰ ਇਹ ਕਹਾਂਗਾ ਕਿ ਅੱਜ ਅਸੀਂ ਕਿਸੇ ਵੀ ਪ੍ਰਾਈਵੇਟ ਸਕੂਲ ਨਾਲੋਂ ਸਾਡੇ ਗੌਰਮੈਂਟ ਸਕੂਲ ਘੱਟ ਨਹੀਂ ਹੈਗੇ। ਹਰ ਸਕੂਲ ਦੇ ਵਿੱਚ ਕੰਪਿਊਟਰ ਨੇ, ਹਰ ਸਕੂਲ ਦੇ ਵਿੱਚ ਕਲਾਸਰੂਮ, ਸਮਾਰਟ ਕਲਾਸਰੂਮ ਬਣੇ ਹੋਏ ਨੇ ਔਰ ਬੱਚਿਆਂ ਨੂੰ ਜਿਹੜਾ ਹੈ ਔਰ ਬਹੁਤ ਅੱਛੀ ਐਜੂਕੇਸ਼ਨ ਜਿਹੜੀ ਹੈ, ਕਿਉਂਕਿ ਪੜ੍ਹਿਆ ਲਿਖਿਆ ਸਟਾਫ ਹੈ। ਸੋ ਮੈਂ ਸਾਰਿਆਂ ਦੇ ਅੱਗੇ ਇਹ ਗੁਜ਼ਾਰਿਸ਼ ਵੀ ਕਰਾਂਗਾ, ਰਿਕੁਐਸਟ ਵੀ ਕਰਾਂਗਾ ਕਿ ਜਿਸ ਤਰੀਕੇ ਦੇ ਨਾਲ ਪੰਜਾਬ ਦੀ ਸਰਕਾਰ ਜਿਹੜੀ ਹੈ ਉਹ ਸਿੱਖਿਆ ਕ੍ਰਾਂਤੀ ਵੱਲ ਵਧ ਰਹੀ ਹੈ, ਤੇ ਤੁਸੀਂ ਵੀ ਸਾਰੇ ਲੋਕ ਜਿਹੜੇ ਆ ਉਹ ਸਰਕਾਰੀ ਸਕੂਲਾਂ ਦੇ ਵਿੱਚ ਆਪਣੇ ਬੱਚੇ ਪੜ੍ਹਾਓ। ਤੁਸੀਂ ਆਪੇ ਮਹਿਸੂਸ ਕਰੋਗੇ ਕਿ ਅਸੀਂ ਪ੍ਰਾਈਵੇਟ ਸਕੂਲਾਂ ਤੋਂ ਵੱਧ ਫੈਸਿਲਿਟੀਜ਼ ਜਿਹੜੀਆਂ ਉਹ ਗੌਰਮੈਂਟ ਸਕੂਲ 'ਚ ਦੇ ਰਹੇ ਹਾਂ। ਔਰ ਹਰ ਬੱਚਾ ਜਿਹੜਾ ਕਿ ਪੜ੍ਹ ਵੀ ਨਹੀਂ ਸਕਦਾ ਜਾਂ ਜਿਹਦੇ ਪੇਰੈਂਟਸ ਦੇ ਕੋਲ ਇੰਨਾ ਪੈਸਾ ਨਹੀਂ ਹੈ ਜਾਂ ਉਹਨਾਂ ਕੋਲ ਇੰਨੇ ਸਾਧਨ ਨਹੀਂ ਹੈ ਕਿ ਆਪਣੇ ਬੱਚੇ ਨੂੰ ਉਹ ਪੜ੍ਹਾ ਸਕਣ, ਉਹ ਸਾਰੇ ਬੱਚੇ ਜਿਹੜੇ ਆ ਉਹ ਇਹਨਾਂ ਸਕੂਲਾਂ ਦੇ ਵਿੱਚ ਪੜ੍ਹਨ ਔਰ ਬੱਚਿਆਂ ਦੀ ਪ੍ਰਤਿਭਾ ਨੂੰ ਜਿਹੜਾ ਹੈ ਉਹ ਉਜਾਗਰ ਕਰਨ ਵਾਸਤੇ ਸਾਡੇ ਟੀਚਰ ਸਾਹਿਬਾਨ ਜਿਹੜੇ ਇੱਥੇ ਬੈਠੇ ਨੇ ਔਰ ਸਾਰਿਆਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ। ਔਰ ਖਾਸ ਤੌਰ ਤੇ ਸਾਡੇ ਸੀਐਮ ਸਾਹਿਬ, ਜਿਨ੍ਹਾਂ ਨੇ ਐਜੂਕੇਸ਼ਨ ਦੇ ਵਿੱਚ ਇੱਕ ਕ੍ਰਾਂਤੀ ਲਿਆਂਦੀ ਹੈ, ਸਾਡੇ ਸਿੱਖਿਆ ਮੰਤਰੀ ਹਰਜੋਤ ਬੈਂਸ ਜੀ, ਜਿਨ੍ਹਾਂ ਨੇ ਐਜੂਕੇਸ਼ਨ ਦੇ ਵਿੱਚ ਕ੍ਰਾਂਤੀ ਲਿਆਂਦੀ ਹੈ, ਇਹਨਾਂ ਦਾ ਸਭ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਅੱਜ ਪੰਜਾਬ ਜਿਹੜਾ ਹੈ ਉਹ ਸਿੱਖਿਆ ਵੱਲ ਜਿਹੜਾ ਹੈ ਬਹੁਤ ਅੱਗੇ ਵਧ ਰਿਹਾ ਔਰ ਪੰਜਾਬ ਜਿਹੜਾ ਹੈ ਰੰਗਲਾ ਪੰਜਾਬ ਜਿਹੜਾ, ਐਜੂਕੇਸ਼ਨ ਵਾਲਾ ਪੰਜਾਬ ਜਿਹੜਾ ਉਹ ਬਹੁਤ ਜਲਦ ਜਿਹੜਾ ਬਣਨ ਜਾ ਰਿਹਾ।
ਸਰ, ਤਿੰਨ ਸਕੂਲਾਂ ਦੇ ਉਦਘਾਟਨ।
ਲਗਭਗ 35 ਲੱਖ ਰੁਪਈਆ ਜਿਹੜਾ ਹੈ ਉਹ ਇਹਨਾਂ ਸਕੂਲਾਂ ਦੇ ਵਿੱਚ ਆਲਮੋਸਟ ਲੱਗ ਚੁੱਕਿਆ ਹੈ ਔਰ ਉਸ ਤੋਂ ਬਾਅਦ ਵੀ ਜਿੰਨੇ ਵੀ ਪੈਸੇ ਦੀ ਜ਼ਰੂਰਤ ਹੋਏਗੀ, ਸਰਕਾਰ ਵੱਲੋਂ ਸਕੂਲਾਂ ਦੇ ਵਿੱਚ ਗ੍ਰਾਂਟ ਦੀ ਕਮੀ ਜਿਹੜੀ ਹੈ ਉਹ ਨਹੀਂ ਆਉਣ ਦਿੱਤੀ ਜਾਏਗੀ। ਸਕੂਲਾਂ ਦੇ ਵਿੱਚ ਹਰ ਜਿਹੜੀ ਹੈ ਉਹ ਜੋ ਪ੍ਰਾਈਵੇਟ ਸਕੂਲਾਂ ਦੇ ਵਿੱਚ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ, ਉਸ ਤੋਂ ਵੱਧ ਸਹੂਲਤਾਂ ਜਿਹੜੀਆਂ ਅਸੀਂ ਸਰਕਾਰ ਵੱਲੋਂ ਜਿਹੜੇ ਆ ਇਹਨਾਂ ਸਕੂਲਾਂ ਦੇ ਵਿੱਚ ਮੁਹੱਈਆ ਕਰਾਵਾਂਗੇ।